ਵੀ ਉਹੀ ਬਖਸ਼ਿਸ਼ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰ ਤੇ ਵਰਤ ਰਹੀ ਹੈ। ਮੈਂ ਸੰਗਤ ਦੇ ਚਰਨਾਂ ਦੇ ਵਿੱਚ ਫਿਰ ਬੇਨਤੀ ਕਰ ਦੇਵਾਂ ਭਾਈ ਕਿ ਆਪਾਂ ਆਓ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਢਾਡੀ ਜਥਾ ਆਪਣੇ ਦਰਮਿਆਨ ਪਹੁੰਚ ਚੁੱਕਾ ਹੈ। ਤਕਰੀਬਨ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਉਹਨਾਂ ਨੇ ਹਾਜ਼ਰੀ ਭਰਨੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹਾਜ਼ਰੀਆਂ ਭਰੀਏ। ਸੋ ਮੈਂ ਬੇਨਤੀ ਕਰ ਰਿਹਾ ਸੀ ਵੀ ਔਗਣ ਹਾਰੇ ਵੀ ਆਉਂਦੇ ਨੇ, ਪਤਾ ਨਹੀਂ ਕਿਤਨੇ ਕੁ ਔਗਣ ਹਾਰੇ ਆਏ, ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਤੇ ਆ ਕੇ ਡਿੱਗੇ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਗਲ ਨਾਲ ਲਾ ਲਏ। ਸਤਿਗੁਰੂ ਮਹਾਰਾਜ ਜੀ ਦੇ ਦਰ ਤੇ ਅੱਜ ਵੀ ਜੇ ਕੋਈ ਔਗਣ ਹਾਰਾ ਆਉਂਦਾ ਹੈ ਨਾ, ਬੜੇ ਪਾਪ ਹੋ ਗਏ, ਬੜੇ ਗੁਨਾਹ ਹੋ ਗਏ, ਪਰ ਹਿਰਦੇ ਦੇ ਵਿੱਚ ਪਛਤਾਵਾ ਲੈ ਕੇ ਵੀ ਮਹਾਰਾਜ ਅੱਗੇ ਜਿਹੜਾ ਹੋ ਗਿਆ ਹੋ ਗਿਆ, ਹੁਣ ਨਹੀਂ ਹੋਵੇਗਾ। ਇਸ ਲਈ ਸੱਚੇ ਪਾਤਸ਼ਾਹ ਕਿਰਪਾ ਕਰੀ ਮਹਾਰਾਜ, ਰਹਿਮਤ ਕਰੀ, ਅਸੀਂ ਔਗਣਾਂ ਦੇ ਭਰੇ ਹਾਂ, ਸਾਨੂੰ ਬਖਸ਼ ਲਈਂ, ਕਿਉਂਕਿ ਸਾਨੂੰ ਤੇਰੇ ਦਰ ਤੋਂ ਬਿਨਾਂ ਹੋਰ ਸਹਾਰਾ ਕੋਈ ਨਹੀਂ, ਸਾਡਾ ਕੋਈ ਹੋਰ ਓਟ ਆਸਰਾ ਨਹੀਂ। ਹੇ ਸੱਚੇ ਪਾਤਸ਼ਾਹ, ਸਾਡੀ ਜਿੰਦ ਦਾ ਸਹਾਰਾ ਤੂੰ ਹੈ। ਇਹ ਅਰਦਾਸ ਬੇਨਤੀ ਮਹਾਰਾਜ ਦੇ ਚਰਨਾਂ ਦੇ ਵਿੱਚ ਸਦਾ ਹੀ ਕਰਦੇ ਰਹਿਣਾ ਚਾਹੀਦਾ ਭਾਈ। ਬਖਸ਼ ਲਈਂ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ। ਬਖਸ਼ ਲਈਂ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਬਖਸ਼ ਲਈਂ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ। ਬਖਸ਼ ਲਈਂ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਬਖਸ਼ੋ ਜੀ ਸਾਨੂੰ ਬਖਸ਼ੋ, ਬਖਸ਼ੋ ਜੀ ਸਾਨੂੰ ਬਖਸ਼ੋ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ। ਬਖਸ਼ੋ ਜੀ ਸਾਨੂੰ ਬਖਸ਼ੋ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਬਖਸ਼ੋ ਜੀ ਗੁਰ ਬਖਸ਼ੋ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ। ਬਖਸ਼ੋ ਜੀ ਗੁਰ ਬਖਸ਼ੋ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਅਸੀਂ ਤੇਰੀ ਮਿਹਰ ਨਾਲ ਤਰਨਾ, ਅਸੀਂ ਤੇਰੀ ਮਿਹਰ ਨਾਲ ਤਰਨਾ, ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਮਿਹਰਾਂ ਦਿਆ ਸਾਈਆਂ ਮਿਹਰ ਕਰੀ। ਤੇਰੀ ਮਿਹਰ ਨਾਲ ਤਰਨਾ, ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਮਿਹਰਾਂ ਦਿਆ ਸਾਈਆਂ ਮਿਹਰ ਕਰੀ।
ਅਸੀਂ ਤੇਰੀ ਮਿਹਰ ਨਾਲ ਤਰਨਾ, ਮਿਹਰ ਕਰੀ ਸਾਈਆਂ ਮਿਹਰ ਕਰੀ, ਮੇਰਾ ਦੇ ਸਾਈਆਂ ਮਿਹਰ ਕਰੀ।
ਮਿਹਰਾਂ ਦਿਆ ਸਾਈਆਂ, ਬਖਸ਼ੋ ਜੀ ਸਾਨੂੰ ਬਖਸ਼ੋ, ਬਖਸ਼ੋ ਜੀ ਸਾਨੂੰ ਬਖਸ਼ੋ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ। ਬਖਸ਼ੋ
ਬਖਸ਼ੋ ਜੀ ਬਖਸ਼ੋ ਔਗਣਾ ਦੇ ਭਰਿਆ ਹੋਇਆ, ਔਗਣਾ ਦੇ ਭਰਿਆ ਹੋਇਆਂ ਨੂੰ।
ਔਗਣਾਂ ਦੇ। ਜਦੋਂ ਇਹ ਅਰਦਾਸ ਬੇਨਤੀ ਕਰਾਂਗੇ ਨਾ ਮਹਾਰਾਜ ਦੇ ਚਰਨਾਂ ਦੇ ਵਿੱਚ, ਫਿਰ ਗੁਰੂ ਮਹਾਰਾਜ ਕਿਰਪਾ ਕਰਨਗੇ। ਫਿਰ ਕੀ ਕਿਰਪਾ ਹੁੰਦੀ ਹੈ? ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਜਿਨ੍ਹਾਂ ਦਾ ਰਾਖਾ ਆਪ, ਤੱਤੀ ਵਾ
ਵਾ ਵੀ ਲੱਗਣ ਨਾ ਦੇਵੇ, ਆਪ ਹੋ ਗਿਆ।
ਜਿਨ੍ਹਾਂ ਦਾ ਰਾਖਾ ਆਪ, ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ, ਜਿਨ੍ਹਾਂ
ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ।
ਤੱਤੀ ਵਾ ਵੀ, ਤੱਤੀ ਵਾ ਵੀ, ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਫਿਰ ਮਹਾਰਾਜ ਆਪ ਅੰਗ ਸੰਗ ਸਹਾਈ ਵਰਤਦੇ ਆ। ਸੋ ਆਓ ਮੈਂ ਇੱਕ ਬੇਨਤੀ ਕਰਕੇ ਸਮਾਪਤੀ ਕਰ ਦੇਣੀ ਹੈ, ਕਿਉਂਕਿ ਢਾਡੀ ਜੱਥਾ ਆਪਣੇ ਦਰਮਿਆਨ ਪਹੁੰਚ ਚੁੱਕਾ ਹੈ। ਸਾਰੀ ਨਗਰ ਦੀ ਸੰਗਤ ਨੂੰ ਬੇਨਤੀ ਹੈ ਭਾਈ ਆਓ ਗੁਰ ਇਤਿਹਾਸ ਨਾਲ ਜੁੜੀਏ। ਆਪਣੇ ਨਗਰ ਦਾ ਇਤਿਹਾਸ ਵੀ ਗੁਰਮੁਖ ਪਿਆਰੇ ਆਪਾਂ ਨੂੰ ਸਰਵਣ ਕਰਵਾਉਣਗੇ। ਭਾਈ ਬਲਕਰਨ ਸਿੰਘ ਬਾਜ ਕੁਰੇਵਾਲਾ ਤੋਂ ਬੜਾ ਹੀ ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਦੀ ਬਖਸ਼ਿਸ਼ ਹੈ, ਮਹਾਰਾਜ ਦੀ ਮਿਹਰ ਹੈ। ਛੋਟੀ ਉਮਰ ਦੇ ਵਿੱਚ ਮਹਾਰਾਜ ਨੇ ਬੜਾ ਹੀ ਸੁਮੱਤ, ਬੜਾ ਹੀ ਗਿਆਨ ਬਖਸ਼ਿਸ਼ ਕੀਤਾ ਹੈ। ਸੋ ਉਹਨਾਂ ਪਾਸੋਂ ਆਪਾਂ ਭਾਈ ਇਤਿਹਾਸ ਸਰਵਣ ਕਰਨਾ ਹੈ, ਆਪਣੇ ਨਗਰ ਦਾ ਵੀ ਇਤਿਹਾਸ ਹੈ। ਸੋ ਮੈਂ ਇਹ ਗੱਲ ਅੱਗੇ ਵੀ ਕਰ ਕੀਤੀ ਸੀ ਵੀ ਵਾਰ-ਵਾਰ ਕਹਿੰਦੇ ਵੀ ਅੱਗੇ ਵੀ ਆਪਾਂ ਸੁਣਿਆ ਹੋਇਆ ਇਤਿਹਾਸ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਨਾ ਇੱਕ ਵਾਰੀ ਬੇਨਤੀ ਕੀਤੀ ਕਿਸੇ ਨੇ, ਮੈਂ ਸਮਾਪਤੀ ਕਰ ਦੇਣੀ, ਮੈਂ ਦੋ ਮਿੰਟ ਹੀ ਲੈਣੇ ਆ। ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਨਾ ਬੇਨਤੀ ਕੀਤੀ, ਮਹਾਰਾਜ ਉਹੀ ਬਾਣੀ ਹਰ ਰੋਜ਼ ਪੜ੍ਹੀ ਜਾਂਦੇ, ਕੀ ਫਾਇਦਾ ਹੈ? ਉਹੀ ਬਾਣੀ ਹਰ ਰੋਜ਼ ਪੜ੍ਹੀ ਜਾਣੀ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਬੜੇ ਪਿਆਰ ਨਾਲ ਕਿਹਾ, ਕਹਿੰਦੇ ਪਿਆਰਿਆ ਭਾਈ ਸਿੱਖਾ, ਇਹ ਬਾਣੀ ਜਿਹੜੇ ਨਿਤਨੇਮ ਅਸੀਂ ਦਰਸਾਇਆ ਹੈ ਉਸ ਸਮੇਂ ਜਿਹੜਾ ਦਸਮ ਗ੍ਰੰਥ ਦੀ ਬਾਣੀ ਹੈ ਨਾ, ਅੱਜ ਤਾਂ ਪੰਜ ਬਾਣੀਆਂ ਦਰਜ ਨੇ। ਉਸ ਸਮੇਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਨਾਮ ਪੋਥੀ ਸਾਹਿਬ ਸੀ, ਮੈਂ ਜ਼ਿਆਦਾ ਵਿਸਥਾਰ ਦੇ ਵਿੱਚ ਨਹੀਂ ਜਾਵਾਂਗਾ। ਮਹਾਰਾਜ ਕਹਿੰਦੇ ਭਾਈ ਜਿਹੜਾ ਨਿਤਨੇਮ ਆ ਨਾ, ਜਿਹੜੀ ਬਾਣੀ ਪੜ੍ਹਨੀ ਹੈ, ਤੂੰ ਕਹਿੰਦਾ ਵੀ ਵਾਰ-ਵਾਰ ਉਹੀ ਜਪੀ ਜਾਣਾ, ਉਹੀ ਪੜ੍ਹੀ ਜਾਣਾ, ਇਹਦਾ ਕੀ ਫਲ ਮਿਲਦਾ ਹੈ? ਮਹਾਰਾਜ ਕਹਿੰਦੇ ਏਦਾਂ ਦੱਸ, ਭੋਜਨ ਛਕਦਾ ਹੈ? ਕਹਿੰਦਾ ਜੀ ਛਕਦਾ ਹੈ। ਮਹਾਰਾਜ ਕਹਿੰਦੇ ਛਕਿਆ ਨਾ ਕਰ। ਉਹ ਕਾਹਤੋਂ ਰੋਜ਼ ਛਕਦਾ ਹੈ? ਕਹਿੰਦਾ ਜੀ ਉਹ ਤਾਂ ਅਨੇਕਾਂ ਪ੍ਰਕਾਰ ਦਾ ਹੁੰਦਾ ਹੈ। ਮਹਾਰਾਜ ਕਹਿੰਦੇ ਜਲ ਛਕਦਾ ਹੈ? ਕਹਿੰਦਾ ਜੀ ਛਕਦਾ ਹੈ। ਮਹਾਰਾਜ ਕਹਿੰਦੇ ਫਿਰ ਜਲ ਛਕਣਾ ਛੱਡ ਦੇ। ਕਹਿੰਦਾ ਜੀ ਮਰ ਨਾ ਜਾਵਾਂਗੇ। ਮਹਾਰਾਜ ਕਹਿੰਦੇ ਬਸ ਆਹੀ ਫਰਕ ਹੈ। ਤੈਨੂੰ ਕੀ ਗੱਲ ਹੈ, ਤੇਰੇ ਮਨ ਦੇ ਵਿੱਚ ਕੀ ਹੈ? ਤੇਰੇ ਮਨ ਦੇ ਵਿੱਚ ਇਹ ਹੈ ਵੀ ਭਾਈ ਇਹੀ ਬਾਣੀ ਆ ਜਿਹੜੀ ਇਹ ਰੋਜ਼-ਰੋਜ਼ ਆਪਾਂ ਪੜ੍ਹੀ ਜਾਂਦੇ ਆ। ਤੈਨੂੰ ਤਨ ਦੀ ਖੁਰਾਕ ਦਾ ਤਾਂ ਪਤਾ ਹੈ, ਜਦੋਂ ਤੂੰ ਗੁਰੂ ਦੇ ਦਰ ਤੇ ਆਵੇਂਗਾ ਨਾ, ਤਾਂ ਗੁਰੂ ਦੇ ਚਰਨਾਂ ਨਾਲ ਜੁੜੇਗਾ, ਫੇਰ ਤੈਨੂੰ ਪਤਾ ਲੱਗੇਗਾ ਵੀ ਆਹ ਮਨ ਹੈ ਨਾ ਜਿਹੜਾ, ਇਹ ਪਤਾ ਨਹੀਂ ਕਦੋਂ ਦਾ ਭੁੱਖਾ ਲਈ ਫਿਰਦਾ ਹੈ। ਇਹ ਮਨ ਨੂੰ ਵੀ ਖੁਰਾਕ ਦੀ ਲੋੜ ਹੈ। ਤੇ ਮਨ ਦੀ ਖੁਰਾਕ ਕੀ ਹੈ? ਮਹਾਰਾਜ ਕਹਿੰਦੇ ਬਾਣੀ। ਮਹਾਰਾਜ ਕਹਿੰਦੇ ਜਦੋਂ ਭੋਜਨ ਖਾਣਾ ਕੀ ਹੁੰਦਾ ਹੈ? ਕਹਿੰਦਾ ਜੀ ਊਰਜਾ ਮਿਲਦੀ ਹੈ, ਸ਼ਕਤੀ ਮਿਲਦੀ ਹੈ, ਸਰੀਰ ਨੂੰ ਤਾਕਤ ਮਿਲਦੀ ਹੈ। ਮਹਾਰਾਜ ਕਹਿੰਦੇ ਬਸ ਇੰਨਾ ਸਮਝ ਲੈ, ਸਾਡੇ ਅੰਦਰ ਜਿਹੜੀ ਆਤਮਾ ਹੈ, ਸਾਡਾ ਮਨ ਹੈ, ਸਾਡਾ ਹਿਰਦਾ ਹੈ, ਜਦੋਂ ਅਸੀਂ ਨਿਤ ਨਿਤ ਗੁਰਬਾਣੀ ਪੜ੍ਹਦੇ ਹਾਂ, ਰੋਜ਼ ਬਾਣੀ ਪੜ੍ਹਦੇ ਹਾਂ ਨਾ ਭਾਈ, ਰੋਜ਼ ਬਾਣੀ, ਰੋਜ਼ ਸਿਮਰਨ ਕਰਦੇ ਹਾਂ, ਵਾਰ-ਵਾਰ ਉਹੀ ਭਾਵੇਂ ਦੁਹਰਾਈ ਜਾਂਦੇ ਹਾਂ, ਮਹਾਰਾਜ ਕਹਿੰਦੇ ਭਾਈ ਇਹ ਮਨ ਦੀ ਜਿਹੜੀ ਵਿਕਾਰਾਂ ਦੀ ਮੈਲ ਹੈ ਇਹ ਉਤਰਦੀ ਜਾਂਦੀ ਹੈ ਤੇ ਬੁਰਾਈਆਂ ਨਾਲ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨਾਲ ਲੜਨ ਦੀ ਤਾਕਤ ਮਿਲਦੀ ਹੈ। ਮਹਾਰਾਜ ਕਹਿੰਦੇ ਜੇ ਤਨ ਦੀ ਖੁਰਾਕ ਤੂੰ ਕਹਿੰਦਾ ਛੱਡਿਆਂ ਮਰ ਜਾਵਾਂਗਾ, ਪਾਣੀ ਤੋਂ ਬਿਨਾਂ ਮਰ ਜਾਵਾਂਗਾ, ਮਹਾਰਾਜ ਕਹਿੰਦੇ ਜਿਹੜੇ ਪੂਰਨ ਸਿੱਖ ਨੇ ਉਹ ਬਾਣੀ ਤੋਂ ਬਿਨਾਂ ਮਰ ਜਾਣਗੇ। ਆਖੋ ਸਤਨਾਮ ਸ਼੍ਰੀ। ਇਸ ਲਈ ਭਾਈ ਇਹ ਵਿਚਾਰ ਨਾ ਕਰਿਆ ਕਰੋ ਵੀ ਆਪਾਂ ਬੜੀ ਵਾਰੀ ਸੁਣਿਆ ਹੈ, ਗੁਰੂ ਦੇ ਦਰ ਤੇ ਸਿੱਖ ਦਾ ਕੰਮ ਕੀ ਹੈ? ਸਿੱਖਣਾ। ਸਿੱਖ ਸ਼ਬਦ ਦਾ ਅਰਥ ਕੀ ਹੈ? ਸਿੱਖਿਆ। ਸਿੱਖਿਆ ਲੈਣੀ ਕਿਤੋਂ? ਗੁਰੂ ਤੋਂ। ਮੈਂ ਅਕਸਰ ਬੇਨਤੀ ਕਰਦਾ ਨਾ, ਇਹ ਨਾ ਵੇਖਿਆ ਕਰੋ ਉਮਰ, ਨਾ ਵੇਖਿਆ ਕਰੋ, ਇਹ ਨਾ ਦੇਖਿਆ ਕਰੋ ਬੁਲਾਰਾ ਕੌਣ ਬੋਲਦਾ ਹੈ। ਜਦੋਂ ਅਸੀਂ ਕੀਰਤਨ ਕਰਦੇ ਹੁੰਦੇ ਹਾਂ ਜਾਂ ਕੋਈ ਕਥਾ ਕਰਦਾ ਹੁੰਦਾ ਜਾਂ ਕੋਈ ਰਾਗੀ ਜਾਂ ਕੋਈ ਢਾਡੀ ਜਾਂ ਕੋਈ ਗ੍ਰੰਥੀ ਪਾਠ ਪੜ੍ਹਦਾ ਹੈ, ਉਦੋਂ ਇਹ ਨਾ ਦੇਖਿਆ ਕਰੋ ਵੀ ਉਹ ਫਲਾਨੇ ਨੇ ਅੱਜ ਆਹ ਬੋਲਿਆ। ਨਾ ਭਾਈ, ਉਹ ਗੁਰੂ ਦੀ ਗੱਲ ਕਰ ਰਿਹਾ ਹੁੰਦਾ ਹੈ, ਉਸ ਸਮੇਂ ਗੁਰੂ ਬੋਲ ਰਹੇ ਹੁੰਦੇ ਆ। ਇਸ ਲਈ ਗੁਰੂ ਦੀ ਗੱਲ ਪੱਲੇ ਬੰਨ੍ਹ ਕੇ ਲੈ ਕੇ ਜਾਇਆ ਕਰੋ। ਸੋ ਆਓ ਸ਼ਲੋਕ ਪੜ੍ਹ ਕੇ ਅਸੀਂ ਸਮਾਪਤੀ ਕਰਦੇ ਹਾਂ। ਉਸ ਤੋਂ ਬਾਅਦ ਵੀਰ ਪਹੁੰਚ ਚੁੱਕੇ ਆ, ਆਪਾਂ ਇਹਨਾਂ ਤੋਂ ਗੁਰ ਇਤਿਹਾਸ ਸਰਵਣ ਕਰਾਂਗੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।